ਪਟਨੇ ਸ਼ਹਿਰ ਦੇ ਵਸਣ ਵਾਲੇ ਦੋ ਸਿੱਖ ਨਿਹਾਲਾ ਅਤੇ ਨਵਲਾ ਸਦਾ ਸੱਚ ਬੋਲਦੇ ਅਤੇ ਸੱਚਾ ਹੀ ਕਾਰ ਵਿਹਾਰ ਕਰਦੇ ਸਨ। ਭਜਨ ਸਿਮਰਨ ਕਰਨ ਵਾਲੇ ਸਿੱਖਾਂ ਦੀ ਸਦਾ ਸੇਵਾ ਕਰਦੇ। ਇੱਕ ਵਾਰ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਏ। ਉਹਨਾਂ ਨੇ ਮੱਥਾ ਟੇਕ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਸਾਨੂੰ ਕੋਈ ਐਸਾ ਉਪਦੇਸ਼ ਦਿਓ ਜਿਸ ਦੇ ਕਰਨ ਨਾਲ ਹੋਰ ਕੋਈ ਸਾਧਨ ਕਰਨ ਦੀ ਲੋੜ ਨਾ ਰਹੇ। ਗੁਰੂ ਜੀ ਨੇ ਕਿਹਾ, ਤੁਸੀਂ ਸਦਾ ਹੀ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦੇ ਰਿਹਾ ਕਰੋ। ਸਤਿਨਾਮ ਦਾ ਸਿਮਰਨ, ਧਰਮ ਦੀ ਕਿਰਤ ਅਤੇ ਹਉਮੈ ਦਾ ਤਿਆਗ ਕਰਦਿਆਂ ਮਨ ਨੀਵਾਂ ਰੱਖੋ, ਤੁਹਾਡੀ ਕਲਿਆਣ ਹੋ ਜਾਵੇਗੀ। ਭਾਈ ਜੋਧਾ ਤੇ ਜੈਤਮਲ ਗੁਰੂ ਜੀ ਦੇ ਡਿਉਢੀ ਦਰਬਾਰ ਪਹਿਰੇਦਾਰ ਸਨ। ਇੱਕ ਦਿਨ ਇਹਨਾਂ ਨੇ ਗੁਰੂ ਜੀ ਤੋਂ ਪੁੱਛਿਆ, ਮਹਾਰਾਜ, ਕਈ ਕਹਿੰਦੇ ਹਨ ਕਿ ਜਦ ਗਿਆਨ ਹੋ ਜਾਵੇ ਤਾਂ ਫਿਰ ਭਗਤੀ ਦੀ ਲੋੜ ਨਹੀਂ ਹੈ। ਗੁਰੂ ਜੀ ਨੇ ਫਰਮਾਇਆ, ਭਾਈ, ਭਗਤੀ ਤੋਂ ਬਿਨਾਂ ਗਿਆਨ ਸੋਭਾ ਨਹੀਂ ਦਿੰਦਾ। ਜਿੱਥੇ ਇਕੱਲਾ ਗਿਆਨ ਹੀ ਹੋਵੇ, ਉਸ ਨੂੰ ਅਹੰ ਬ੍ਰਹਮ ਅਸਮੀ ਦਾ ਹੰਕਾਰ ਹੋ ਜਾਂਦਾ ਹੈ, ਜਿਸ ਨਾਲ ਨਰਕ ਭੋਗਣਾ ਪੈਂਦਾ ਹੈ। ਭਗਤੀ ਕਰਨ ਵਾਲੇ ਦਾ ਮਨ ਸਦਾ ਨੀਵਾਂ ਰਹਿੰਦਾ ਹੈ। ਉਹ ਹੰਕਾਰ ਨੂੰ ਤਿਆਗ ਕੇ ਸਤਸੰਗ ਦੀ ਸੇਵਾ ਕਰਦਾ ਹੈ। ਇਸ ਵਾਸਤੇ ਭਗਤੀ ਬ੍ਰਹਮ ਗਿਆਨ ਸਭ ਦੀ ਕਲਿਆਣ ਕਰਦਾ ਹੈ।